ਉਹਦੀ ਵਹੁਟੀ ਜਿਹੜੀ ਹੈ ਬਹੁਤ ਹੀ ਜ਼ਿਆਦਾ ਕਪੱਤੀ ਸੀ, ਉਹਨੂੰ ਆਪਣੇ ਨਾਲ ਹੀ ਪਿਆਰ ਸੀ, ਉਹਨੂੰ ਪੈਸੇ ਨਾਲ ਪਿਆਰ ਸੀ। ਉਹਨੂੰ ਦੇਖੋ ਜਿੰਨੀ ਦੇਰ ਉਹ ਖਵਾਉਂਦਾ, ਕੰਮ ਵਾਲੀ ਉਹਨੇ ਸ਼ੁਰੂ ਤੋਂ ਲਾ ਛੱਡੀ, ਖਵਾਉਂਦਾ ਪਿਲਾਉਂਦਾ ਰਿਹਾ ਤੇ ਕੀ ਕਹੀਦਾ ਤਾਂ ਵੀ ਇਹ ਉਹ ਮੇਰੇ ਭਰਾ ਨੂੰ ਟੋਰਚਰ ਕਰ ਮਾਰਦੀ ਕੁੱਟਦੀ ਸੀ। ਉਹਨੂੰ ਕਹਿੰਦੀ ਸੀ ਮੇਰੇ ਨਾਂ ਤੇ ਪ੍ਰਾਪਰਟੀਆਂ ਕਰਾ। ਉਹਦੀ ਮਾਂ ਨੇ ਵੀ ਆਪਣੇ ਘਰ ਵਾਲੇ ਨਾਲ ਸੇਮ ਇਹੀ ਕੀਤਾ ਹੋਇਆ, ਤੁਸੀਂ ਇਨਕੁਆਇਰੀ ਕੱਢੋ।
ਉਹ ਜ਼ਿਆਦਾ ਇਹਦੇ ਨਾਲ ਪਿਆਰ ਕਰਦਾ ਸੀ, ਜਿਹਦੇ ਕਰਕੇ ਮੈਨੂੰ ਵੀ ਉਹਨੇ ਇੰਨਾ ਕੁ ਮਜਬੂਰ ਕੀਤਾ, ਮੈਨੂੰ ਜਿੰਦਾ ਲਾਸ਼ ਬਣਾਤਾ ਕਿ ਮੰਮੀ ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਉਹਨੂੰ ਕੁਛ ਨਹੀਂ ਕਹਿਣਾ। ਤੇ ਮੈਂ ਉਹਦੇ ਮੁੰਡੇ ਦੇ ਪਿਆਰ ਦੇ ਵਿੱਚ ਮੈਂ ਉਹ ਸਭ ਕੁਛ ਮਨਜ਼ੂਰ ਕਰ ਲਿਆ। ਉਹਨੂੰ ਇੰਨਾ ਕੁ ਮਤਲਬ ਕਿ ਮਜਬੂਰ ਕੀਤਾ ਉਹਨੂੰ ਮਰਨ ਲਈ ਕਿ ਟੌਰਚਰ ਵੀ ਕੀਤਾ ਕਿ ਇੱਕ ਵਾਰੀ ਟਰਾਈ ਮਾਰੀ ਉਹਨੇ ਮਰਨ ਲਈ, ਉਹ ਬਚ ਗਿਆ। ਦੂਸਰੀ ਵਾਰੀ ਇਹਨੇ ਸਕੋਰਪੀਓ ਦੇ ਵਿੱਚ ਤੇਜ਼ ਸਪੀਡ ਦੇ ਵਿੱਚ ਆਪਣੀ ਸਕੂਟਰੀ ਇਹਦੀ ਵੱਜ ਗਈ ਆ।
ਜੀ ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੰਜਨਾ ਅਗਰਵਾਲ ਹੈ। ਮੇਰਾ ਭਰਾ ਰੋਬਿਨ ਗੁਪਤਾ, ਜਿਹੜਾ ਕਿ ਆਪਣੀ ਵਹੁਟੀ ਦੇ ਦੁੱਖੋਂ ਮਰ ਗਿਆ, ਉਹਦੀ ਉਮਰ 37 ਸਾਲ ਸੀ। ਉਹ ਕਾਰਨ ਐ ਸੀ, ਉਹਦੀ ਵਹੁਟੀ ਜਿਹੜੀ ਹੈ ਬਹੁਤ ਹੀ ਜ਼ਿਆਦਾ ਕਪੱਤੀ ਸੀ, ਉਹਨੂੰ ਆਪਣੇ ਨਾਲ ਹੀ ਪਿਆਰ ਸੀ, ਉਹਨੂੰ ਪੈਸੇ ਨਾਲ ਪਿਆਰ ਸੀ।
ਕੀ ਕਾਰਨ ਕੀ ਹੈ ਮਰਨ ਦਾ?
ਉਹਨੂੰ ਦੇਖੋ ਜਿੰਨੀ ਦੇਰ ਉਹ ਖਵਾਉਂਦਾ, ਕੰਮ ਵਾਲੀ ਉਹਨੇ ਸ਼ੁਰੂ ਤੋਂ ਲਾ ਛੱਡੀ, ਖਵਾਉਂਦਾ ਪਿਲਾਉਂਦਾ ਰਿਹਾ ਤੇ ਕੀ ਕਹੀਦਾ ਤਾਂ ਵੀ ਇਹ ਉਹ ਮੇਰੇ ਭਰਾ ਨੂੰ ਟੋਰਚਰ ਕਰ ਮਾਰਦੀ ਕੁੱਟਦੀ ਸੀ। ਉਹਨੂੰ ਕਹਿੰਦੀ ਸੀ ਮੇਰੇ ਨਾਂ ਤੇ ਪ੍ਰਾਪਰਟੀਆਂ ਕਰਾ। ਜਦੋਂ ਤੇ ਮੇਰੇ ਪਾਪਾ ਜਿੰਦਾ ਸੀ ਉਹਨਾਂ ਨੇ ਨਹੀਂ ਕਰਾਉਣ ਦਿੱਤੀਆਂ, ਉਹਨਾਂ ਦੇ ਨਾਂ ਤੇ ਸੀ। ਤੇ ਜਦੋਂ ਮੇਰੇ ਪਾਪਾ ਐਕਸਪਾਇਰ ਹੋ ਗਏ ਤੇ ਪਾਪਾ ਉਹ ਤੋਂ ਪਹਿਲਾਂ ਉਹਦੇ ਮੇਰੇ ਭਰਾ ਦੇ ਨਾਂ ਤੇ ਕਰ ਗਏ ਤੇ ਉਹਨੂੰ ਕਹਿੰਦੀ ਰਹੀ ਹੈ ਵੀ ਮੇਰੇ ਨਾਂ ਤੇ ਕਰਾ। ਪਹਿਲੋਂ ਇੱਕ ਪ੍ਰਾਪਰਟੀ ਮੇਰੇ ਮੰਮੀ ਦੇ ਨਾਂ ਤੇ ਸੀ, ਫਿਰ ਬਾਅਦ ਵਿੱਚ ਉਹ ਲੜੂ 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 ਉਹਦੀ ਮਾਂ ਦਾ ਹੱਥ ਤੇ ਭਰਾ ਦਾ ਹੱਥ ਹੈਗਾ ਸੀ ਪਿੱਛੇ ਪਿੱਠ ਤੇ। ਉਹਦੀ ਮਾਂ ਨੇ ਵੀ ਆਪਣੇ ਘਰ ਵਾਲੇ ਨਾਲ ਸੇਮ ਇਹੀ ਕੀਤਾ ਹੋਇਆ। ਤੁਸੀਂ ਇਨਕੁਆਇਰੀ ਕੱਢੋ ਵੀ ਸਾਡੇ ਮਹੱਲੇ ਵਾਲਿਆਂ ਕੋਲ ਪੁੱਛੋ, ਉਹਨਾਂ ਦੇ ਮਹੱਲੇ ਤੋਂ ਪੁੱਛੋ ਵੀ ਉਹਨੇ ਆਪਣੇ ਪਿਓ ਨੂੰ ਮਾਂ ਨੇ ਕੀ ਕੀਤਾ।
ਕੀ ਨਾਂ ਕੀ ਤੁਹਾਡੀ ਭਰਜਾਈ ਦਾ?
ਮੇਰੀ ਭਰਜਾਈ ਦਾ ਦੀਪਿਕਾ ਗੁਪਤਾ ਹੈ।
ਅੱਛਾ।
ਤੇ ਉਹ ਮੇਰੇ ਭਰਾ ਨੂੰ ਕੁੱਟਦੀ ਮਾਰਦੀ ਸੀ, ਮੇਰੇ ਭਰਾ ਨੂੰ ਧੱਕੇ ਮਾਰਦੀ ਸੀ, ਦਬਵਾਉਂਦੀ ਕੁਟਵਾਉਂਦੀ ਸੀ ਆਪਣੇ ਸਰੀਰ ਦਾ ਵੀ ਮੈਨੂੰ ਸਾਰਾ ਦਿਨ ਸੇਵਾ ਕਰਵਾਉਂਦੀ ਰਹਿੰਦੀ ਸੀ, ਦੁਕਾਨ ਨਹੀਂ ਖੋਲ੍ਹਣ ਦਿੰਦੀ ਸੀ 12-12 ਵਜੇ ਤੱਕ। ਸਭ ਦੁਕਾਨ ਬੰਦ ਕਰਕੇ ਕਹਿੰਦੀ ਸੀ ਮੇਰੇ, ਜਦੋਂ ਉਹਦੀ ਮਾਂ ਆਈ ਰਹਿੰਦੀ ਸੀ ਵਿੱਚ ਸਾਡੇ ਘਰ ਆ ਕੇ ਰਹਿੰਦੀ ਸੀ, ਉਹਨਾਂ ਨੂੰ ਘੁਮਾਈ ਫਿਰਾਈ ਜਾ, ਉਹਨਾਂ ਨੂੰ ਖਵਾਈ ਪਿਲਾਈ ਜਾ।
ਕਿੰਨਾ ਚਿਰ ਹੋ ਗਿਆ ਤੁਹਾਡੇ ਭਰਾ ਨੂੰ, ਕਿੰਨੀ ਵਾਰੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਇਹਨੇ?
ਤੀਸਰੀ ਵਾਰੀ ਅਟੈਂਪਟ ਕੀਤਾ ਉਹਨੇ ਤੇ ਪਹਿਲੀ ਵਾਰੀ ਕੀਤਾ ਕਿਸੇ ਨੇ ਬਚਾ ਲਿਆ, ਸਾਨੂੰ ਫੋਨ ਆਇਆ, ਅਸੀਂ ਗਏ ਹਾਂ। ਮੈਂ ਪੁਲਿਸ ਨੂੰ ਫੋਨ ਕੀਤਾ, ਦੇਖੋ ਉਹਨੂੰ ਫੜ ਕੇ ਲਿਆਓ, ਕਿਤੇ ਮਾਰ ਹੀ ਨਾ ਦਵੇ ਛਾਲ, ਉਹ ਹੱਥੋਂ ਪੈਰੋਂ ਨਿਕਲਦਾ ਜਾ ਰਿਹਾ ਸੀ। ਤੇ ਦੂਸਰੀ ਵਾਰੀ ਫਿਰ ਸਾਨੂੰ ਬੁੱਧਵਾਰ ਦੇ ਦਿਨ ਫੋਨ ਆਇਆ ਵੀ ਉਹ ਉੱਥੇ ਹੀ ਬਿਆਸ ਪੁਲ ਤੇ ਬੈਠਾ ਡਿੱਗਾ ਪਿਆ ਤੇ ਉਹਨੇ ਪਤਾ ਉਹਨਾਂ ਨੇ ਕਿਹਾ ਸ਼ਰਾਬ ਪੀਤੀ ਆ, ਲੱਗਦਾ ਸਾਨੂੰ ਜੇਬ 'ਚ ਗੋਲੀਆਂ ਹੈਗੀਆਂ ਸਲਫਰ ਦੀਆਂ, ਜਿਹਦਾ ਫੋਨ ਆਇਆ। ਮਗਰ ਉਹ ਕਹਿੰਦੇ ਸਾਨੂੰ ਲੱਗਦਾ ਖਾਧੀਆਂ ਨਹੀਂ। ਤੇ ਦੇਖੋ ਉਹਨੂੰ ਐਂਬੂਲੈਂਸ 'ਚ ਕਹਿੰਦੇ ਫਿਰ ਅਸੀਂ ਹਸਪੀਟਲ ਐਡਮਿਟ ਕਰਾਉਣ ਲੱਗੇ ਹਾਂ, ਐਂਬੂਲੈਂਸ 'ਚ ਬਿਠਾਇਆ ਤੇ ਉੱਥੇ ਜਾਣ ਤੋਂ ਪਹਿਲਾਂ ਹੀ ਉਹ ਡੈੱਡ ਹੋ ਗਿਆ, ਇਹਦਾ ਮਤਲਬ ਉਹਨੇ ਖਾ ਲਈਆਂ ਹੋਈਆਂ ਸੀ। ਤੇ ਉੱਥੇ ਹਸਪੀਟਲ ਵਾਲੇ ਕਿ ECG ਕੀਤੀ, ਕਹਿੰਦੇ ਡੈੱਡ ਹੈਗਾ ਆ। ਮਗਰ ਜਿਹੜੇ HSO ਹੈਗਾ ਆ ਉਹ ਸਾਨੂੰ ਝੂਠ ਬੋਲੀ ਜਾਂਦੇ ਆ ਵੀ ਅਟੈਕ ਆ ਗਿਆ ਜੀ, ਇਹਨੇ ਸ਼ਰਾਬ ਪੀਤੀ ਸੀ। ਤੇ ਜਦ ਕਿ ਉਹਦੇ ਜੇਬ 'ਚੋਂ ਸਲਫਰ ਦੀ ਆ, ਸਾਡੇ ਕੋਲ ਪ੍ਰੂਫ ਵੀ ਹੈਗਾ ਹੈ, ਉਹਨੇ ਡੱਬੀ ਦੀ ਵੀ ਫੋਟੋ ਖਿੱਚ ਕੇ ਰੱਖੀ ਹੋਈ ਜਿਹੜੀ ਖਾਧੀ ਹੈ।
ਤੇ ਉਹਨੇ ਗੋਲੀਆਂ ਖਾਧੀਆਂ। ਉਹ ਪੋਸਟਮਾਰਟਮ ਵੀ ਕਰਨ ਨੂੰ ਤਿਆਰ ਨਹੀਂ ਸੀ ਹੈਗੇ, police ਵਾਲੇ ਸੁਣਵਾਈ ਕਰਨ ਨੂੰ ਤਿਆਰ ਨਹੀਂ ਸੀ। ਉਹ ਸਿੱਧਾ ਲਿਖਣ ਲੱਗੇ ਸੀ ਸੁਸਾਈਡ ਇਹਨੇ ਆਪਣੇ ਕਾਰਨ ਕੀਤਾ ਆ, ਇਹਦਾ ਦਿਮਾਗ ਖਰਾਬ ਆ ਤਾਂ ਕੀਤਾ ਆ, ਉਹ ਕਹਿੰਦੇ ਸੀ ਇਹ ਲਿਖਣਾ।
ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਅਸੀਂ ਇਨਸਾਫ ਮੰਗ ਕਰਦੇ ਹਾਂ ਵੀ ਜਿਸ ਤਰ੍ਹਾਂ ਉਹਨੇ ਸਾਡੇ ਪਰਿਵਾਰ ਖਰਾਬ ਕਰਤਾ, ਐਸਾ ਕੁੜੀਆਂ ਦੂਜੇ ਦਾ ਘਰ ਖਰਾਬ ਨਾ ਕਰਨ। ਕੁੜੀਆਂ ਜਿਹੜੀਆਂ ਇਹੋ ਜਿਹੀਆਂ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਤੇ ਮੈਨੂੰ ਇਹ police ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਇੰਨੀ ਕੀਤੀ ਹੈਗੀ। ਉਹਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਹਦੀ ਤਹਿਕੀਕਾਤ ਕੀਤੀ ਜਾਵੇ, ਫੋਨ ਰਿਕਾਰਡ ਕੱਢੇ ਜਾਣ, ਫੁਟੇਜ CCTV footage ਜਿੱਥੇ ਜਿੱਥੇ ਮਿਲਦੀ ਹੈ ਉਹ ਕਢਵਾਈ ਜਾਏ ਤੇ ਉਹਦੀ ਸਾਰੀ ਇਨਕੁਆਇਰੀ ਸਹੀ ਢੰਗ ਨਾਲ ਕੀਤੀ ਜਾਵੇ।
ਕਾਰਨ ਇਮੋਸ਼ਨਲ ਅਤਿਆਚਾਰ ਹੀ ਆ, ਬਸ ਉਹਨੂੰ ਉਹ ਜ਼ਿਆਦਾ ਇਹਦੇ ਨਾਲ ਪਿਆਰ ਕਰਦਾ ਸੀ, ਜਿਹਦੇ ਕਰਕੇ ਮੈਨੂੰ ਵੀ ਉਹਨੇ ਇੰਨਾ ਕੁ ਮਜਬੂਰ ਕੀਤਾ, ਮੈਨੂੰ ਜਿੰਦਾ ਲਾਸ਼ ਬਣਾਤਾ ਕਿ ਮੰਮੀ ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਉਹਨੂੰ ਕੁਛ ਨਹੀਂ ਕਹਿਣਾ। ਤੇ ਮੈਂ ਉਹਦੇ ਮੁੰਡੇ ਦੇ ਪਿਆਰ ਦੇ ਵਿੱਚ ਮੈਂ ਉਹ ਸਭ ਕੁਛ ਮਨਜ਼ੂਰ ਕਰ ਲਿਆ। ਮੈਂ ਆਪਣੇ ਆਪ ਨੂੰ ਜਿੰਦਾ ਲਾਸ਼ ਵਕਣ, ਲੋਕੀ ਦੋ ਵਾਰ ਇੱਕ ਵਾਰੀ ਮਰਦੇ, ਮੈਂ ਦੋ ਵਾਰੀ ਮਰਨ, ਕਿ ਇੱਕ ਵਾਰੀ ਪਹਿਲਾਂ ਮਰ ਗਈ, ਮੈਂ ਬਿਲਕੁਲ ਆਪਣੇ ਆਪ ਨੂੰ ਮਰਿਆ ਮੱਕਣ ਹੀ ਆਪਣੇ ਜ਼ਿੰਦਗੀ ਕੱਟਣ ਡਈ। ਤੇ ਹੁਣ ਦੂਸਰੀ ਵਾਰੀ ਮੇਰੀ ਫੇਰ ਆਊਗੀ ਤੇ ਮੌਤ ਉਦੋਂ ਹੋਣੀ ਆ। ਤੇ ਇਹਨੇ ਇਹ ਜਨਾਨੀ ਜਿਹੜੀ ਨਾ, ਮੈਂ ਮੁੰਡੇ ਦੇ ਪਿੱਛੇ ਨਾ ਇਹਦੀ ਵਹੁਟੀ ਕੋਲੋਂ ਕੁੱਟਾਂ ਖਾਈ ਜਾਂਦੀ ਪਈ। ਇਹ ਹੁਣ ਵੀ ਜਦੋਂ ਇਹਦਾ ਪ੍ਰੈਗਨੈਂਸੀ ਦੇ ਦੌਰਾਨ ਵੀ ਇਹਦੀ ਸੇਵਾ ਜਿਹੜੀ ਮੈਂ ਜਦੋਂ ਇੱਥੇ ਆਈ ਆ ਤੇ ਉਦੋਂ ਵੀ ਮੈਂ ਸੇਵਾ ਕਰਦੀ ਰਹੀ ਹਾਂ। ਮੈਂ ਕੋਠੇ ਰਹੀ ਆ, ਥੱਲੇ ਨਹੀਂ ਮੇਰੇ ਕੋਲ ਰਹੀ ਹੈ, ਕੋਠੇ ਕੋਠੇ ਸਾਰਾ ਕੁਝ ਪਹੁੰਚਾਉਂਦੀ ਰਹੀ, ਜਦ ਕਿ ਮੈਂ 72 ਸਾਲ ਦੀ ਬੁੱਢੀ ਆ। ਮੈਂ ਇਹਦੀ ਪੂਰੀ ਸੇਵਾ ਕੀਤੀ। ਫਿਰ ਹਸਪੀਟਲ ਗਈ ਆ, ਹਸਪੀਟਲ ਵੀ ਇਹਦੀ ਮਾਂ।
ਤੇ ਹੁਣ ਕੀ ਇੱਕਦਮ ਹੋਇਆ ਜਿਹੜਾ ਨੇ?
ਹੁਣ ਇਹਨੇ ਉਹਨੂੰ ਇੰਨਾ ਕੁ ਮਤਲਬ ਕਿ ਮਜਬੂਰ ਕੀਤਾ ਉਹਨੂੰ ਮਰਨ ਲਈ ਕਿ ਟੌਰਚਰ ਵੀ ਕੀਤਾ ਕਿ ਇੱਕ ਵਾਰੀ ਟਰਾਈ ਮਾਰੀ ਉਹਨੇ ਮਰਨ ਲਈ, ਉਹ ਬਚ ਗਿਆ। ਦੂਸਰੀ ਵਾਰੀ ਇਹਨੇ ਸਕੋਰਪੀਓ ਦੇ ਵਿੱਚ ਤੇਜ਼ ਸਪੀਡ ਦੇ ਵਿੱਚ ਆਪਣੀ ਸਕੂਟਰੀ ਇਹਦੀ ਵੱਜ ਗਈ ਆ। ਉਹਨੇ ਸਕੋਰਪੀਓ ਵਾਲੇ ਨੇ ਬ੍ਰੇਕ ਮਾਰ ਲਈ ਆ, ਇਹਦੀ ਤੇਜ਼ ਸੀ ਤੇ ਉਹ ਸਕੂਟਰੀ ਟੁੱਟੀ ਪਈ ਆ।
ਹੁਣ ਕੀ ਖਾਧਾ?
ਹੁਣ ਜਿਹੜਾ ਵਾ ਹੁਣ ਫੇਰ ਮੈਨੂੰ ਘਰ ਕਹਿ ਕੇ ਗਿਆ ਕਿ ਮੈਂ ਰੋਟੀ ਮੇਰੀ ਨਾ ਭੇਜਿਓ ਤੇ ਮੈਂ ਮਾਰਕੀਟ 'ਚ ਜਾਣਾ ਵਾ ਤੇ ਉੱਥੇ ਖਾ ਲਾਂਗਾ, ਮੰਮੀ ਮੇਰੀ ਰੋਟੀ ਨਾ ਬਣਾਈਓ। ਮੈਂ ਮੁੜ ਕੇ ਫੋਨ ਆ ਗਿਆ ਕਿ ਇਸ ਤਰ੍ਹਾਂ ਮਤਲਬ ਕਿ ਬਿਆਸਾ ਪਹੁੰਚਿਆ ਆ ਵਾ ਤੇ ਉਹਨੇ ਸਲਫਾਸ ਦੀਆਂ ਗੋਲੀਆਂ ਪਾਈਆਂ, ਸ਼ਰਾਬ ਪੀਤੀ ਹੋਈ ਤੇ ਬੇਹੋਸ਼ੀ ਦੀ ਹਾਲਤ 'ਚ ਆ। ਤੇ ਇਹਨੂੰ ਮੈਂ
ਕਿਹੜੇ ਕਿਹੜੇ ਤੰਗੋਂ ਖਾਧਾ ਇਹਨੇ?
ਇਹਨੇ ਸਲਫਾਸ ਦੀਆਂ ਗੋਲੀਆਂ ਖਾਧੀਆਂ।
ਕਿਹਦੇ ਦੁੱਖੋਂ ਖਾਧਾ?
ਇਹ ਇਹਦੇ ਵਹੁਟੀ ਦੇ ਦੁੱਖੋਂ, ਇਹ ਵਹੁਟੀ ਨੇ ਮਜਬੂਰ ਇੰਨਾ ਕੁ ਜ਼ਿਆਦਾ ਕੀਤਾ ਕਿ ਦੀਪਿਕਾ ਗੁਪਤਾ।
ਵੋਟੀ ਕੀ ਨਾਮ ਵੋਟੀ ਦਾ? ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਹਾਂਜੀ,
ਵਿਆਹ ਨੂੰ ਕਿੰਨਾ ਚਿਰ ਹੋ ਗਿਆ ਉਹਨੂੰ? ਵਿਆਹ ਨੂੰ
ਕਿੰਨੀ ਦੇਰ ਹੋਈ ਵਿਆਹ ਨੂੰ?
ਵਿਆਹ ਨੂੰ 9 ਸਾਲ ਹੋ ਗਏ।
9 ਸਾਲ ਹੋ ਗਏ। ਕੀ ਮੰਗ ਕਰਦੇ ਹੋ, ਕੀ ਕਾਰਵਾਈ ਹੋਣੀ ਚਾਹੀਦੀ ਹੈ ਇਹਦੇ ਖਿਲਾਫ?
ਉਹ ਮੈਂ ਕਹਿੰਦੀ ਆ ਕਿ ਇਹਦੇ ਤੇ ਸਖਤ ਤੋਂ ਸਖਤ, ਜਿੱਦਾਂ ਮੇਰਾ ਮੁੰਡਾ ਗਿਆ, ਕੋਈ ਕਿਸੇ ਦਾ ਮਾਈ ਦਾ ਲਾਲ ਨਾ ਜਾਵੇ ਤੇ ਕੋਈ ਵੀ ਕੁੜੀ ਜਿਹੜੀ ਨਾ ਇਸ ਤਰ੍ਹਾਂ ਦਾ ਅਤਿਆਚਾਰ ਆਪਣੇ ਘਰ ਵਾਲੇ ਤੇ ਨਾ ਕਰੇ। ਮੇਰੇ ਮੁੰਡੇ ਮਰ ਗਿਆ ਵਾ, ਪਰ ਉਹਨੂੰ ਨਾ ਇਨਸਾਫ ਫੇਰ ਹੀ ਮਿਲੇਗਾ ਜੇ ਇਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਹ ਮੈਂ ਚਾਹੁੰਦੀ ਹਾਂ ਕਿ ਇਹ ਤਿੰਨੇ ਜਿਹੜੇ ਮੁੰਡਾ ਵੀ ਤੇ ਮਾਂ ਵੀ ਤੇ ਵਹੁਟੀ ਵੀ ਉਹਦੀ, ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਜਾਵੇ, ਫੇਰ ਹੀ ਮੇਰੇ ਮੁੰਡੇ ਨੂੰ ਇਨਸਾਫ ਮਿਲੇਗਾ। ਮੇਰਾ ਮੁੰਡੇ ਨੇ ਪੂਰੀ ਕੋਸ਼ਿਸ਼ ਕੀਤੀ ਕਿ ਇਹਨੂੰ ਵਸਾਉਣ ਦੀ, ਪਰ ਇਹਨੇ ਇੰਨਾ ਕੁ ਟੌਰਚਰ ਕੀਤਾ ਕਿ ਇਹਨੂੰ ਮਰਨ ਤੇ ਮਜਬੂਰ ਕਰ ਦਿੱਤਾ। ਤੇ ਮੇਰੀ ਰਿਕੁਐਸਟ ਹੈਗੀ ਤੁਹਾਡੇ ਅੱਗੇ ਕਿ ਮੈਨੂੰ ਨਿਆਂ ਦਿੱਤਾ ਜਾਵੇ। ਮੈਨੂੰ ਨਿਆਂ ਫੇਰ ਹੀ ਮਿਲਣਾ ਜਦੋਂ ਇਹਨਾਂ ਨੂੰ ਤਿੰਨਾਂ ਨੂੰ ਅੰਦਰ ਕੀਤਾ ਜਾਵੇ ਤੇ ਮੇਰਾ ਮੁੰਡੇ ਦੇ ਨੂੰ ਇਨਸਾਫ ਦਿੱਤਾ ਜਾਵੇ।